ਇਹ ਕੈਸੀ ਸਿੱਖਿਆ ਕ੍ਰਾਂਤੀ ਆ ਕਿ ਜਿਸ ਤੋਂ ਅਧਿਆਪਕ ਹੀ ਅਣਭਿੱਜ ਰਹਿ ਗਏ। ਸਕੂਲ ਆਫ ਐਮੀਨੈਂਸ ਬੱਦੋਵਾਲ ਲੁਧਿਆਣੇ ਦੇ ਵਿੱਚ ਆ, ਉੱਥੇ ਇਹਨਾਂ ਦੀਆਂ ਨਲਾਇਕੀਆਂ ਕਰਕੇ ਛੱਤ ਗਿਰਦੀ ਆ ਸਟਾਫ ਰੂਮ ਦੀ ਤੇ ਇੱਕ ਅਧਿਆਪਕਾ ਦੀ ਮੌਤ ਹੁੰਦੀ ਆ ਤੇ ਬਾਕੀ ਤਿੰਨ ਜ਼ਖਮੀ ਹੁੰਦੇ ਨੇ। ਉਹ ਘਟਨਾ ਵਾਪਰੀ ਨੂੰ 1 ਸਾਲ ਹੋ ਗਏ ਆ ਅਤੇ ਹੁਣ ਖਬਰ ਇਹ ਆਈ ਆ ਕਿ ਉਹ ਸਕੂਲ ਜਿਹੋ ਜਿਹਾ 1 ਸਾਲ ਪਹਿਲਾਂ ਸੀ ਢੱਠਿਆ ਹੋਇਆ, ਉਹੋ ਜਿਹਾ ਹੀ ਅੱਜ ਆ।
ਦੇਖੋ, ਮੈਰੀਟੋਰੀਅਸ ਟੀਚਰ ਯੂਨੀਅਨ ਬਣੀ 2016 ਸੀਗੀ। ਅਸੀਂ 2014 'ਚ ਇਹ ਸਕੂਲ ਖੁੱਲ੍ਹਦੇ ਨੇ। ਉਦੋਂ ਤੋਂ ਹੀ ਲਗਾਤਾਰ ਕੰਮ ਕਰ ਰਹੀ ਹੈ।
ਤਾਂ ਇਹਨਾਂ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਆ ਰਿਹਾਇਸ਼ੀ ਸਕੂਲ ਹੋਣ ਕਰਕੇ ਇੱਥੇ ਰਹਿੰਦੇ ਆ। 9200 ਦੇ ਲਗਭਗ ਵਿਦਿਆਰਥੀ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਪੜ੍ਹਦੇ ਆ। 2014 ਦੇ ਵਿੱਚ ਇਹਨਾਂ ਬੱਚਿਆਂ ਨੂੰ ਮਿਲਣ ਵਾਲਾ ਖਾਣਾ ਲਗਭਗ 183 ਰੁਪਏ ਸੀ, ਪਰ ਮੌਜੂਦਾ ਸਮੇਂ 2024 ਦੇ ਵਿੱਚ ਘਟਦਾ ਘਟਦਾ ਇਹ ਖਾਣਾ ਲਗਭਗ 80 ਰੁਪਏ ਦੇ ਤੱਕ ਰਹਿ ਗਿਆ। ਇੱਕ ਪਾਸੇ ਸਰਕਾਰ ਬੱਚਿਆਂ ਨੂੰ ਇੰਜੀਨੀਅਰ, ਡਾਕਟਰ ਬਣਾਉਣ ਦੇ ਨਾਅਰੇ ਲਾ ਰਹੀ ਆ, ਦੂਜੇ ਪਾਸੇ ਉਹਨਾਂ ਦੇ ਖਾਣੇ 'ਚੋਂ ਵੀ ਪੈਸੇ ਘਟਾ ਰਹੀ ਆ। ਅਧਿਆਪਕਾਂ ਦੀ ਜੇ ਗੱਲ ਕਰੀਏ, 2014 ਦੇ ਵਿੱਚ ਜਿਹੜੇ ਅਧਿਆਪਕ ਭਰਤੀ ਹੋਏ ਆ, ਇਹ ਅਧਿਆਪਕ ਫੁੱਲ ਗ੍ਰੇਡ ਪੇ ਤੇ ਇਸ਼ਤਿਹਾਰ ਦੇ ਰਾਹੀਂ ਜਿਹੜੇ ਆ ਭਰਤੀ ਹੋਏ ਆ। ਪਰ ਭਰਤੀ ਪ੍ਰਕਿਰਿਆ ਜਿਹੜਾ ਇਹਨਾਂ ਦੀ ਬੜੀ ਟਫ ਸੀ। ਇੱਕ ਟੈਸਟ ਹੁੰਦਾ, ਉਸ ਤੋਂ ਬਾਅਦ ਅਕੈਡਮਿਕ ਸਕੋਰ ਬਣਦਾ, ਉਸ ਤੋਂ ਬਾਅਦ ਇੱਕ ਡੈਮੋ ਹੁੰਦਾ, ਉਸ ਤੋਂ ਬਾਅਦ ਇੱਕ ਇੰਟਰਵਿਊ ਲੈਵਲ ਲੈ ਕੇ ਇਹਨਾਂ ਦੀ ਭਰਤੀ ਹੁੰਦੀ।
ਸਮਾਜ ਦੇ ਵਿੱਚ ਵੱਖ-ਵੱਖ ਤਬਕੇ ਆ ਤੇ ਹਰੇਕ ਤਬਕੇ ਦੀਆਂ ਆਪਣੀਆਂ ਦਿੱਕਤਾਂ ਹੈਗੀਆਂ ਤੇ ਉਹਨਾਂ ਦਿੱਕਤਾਂ ਨੂੰ ਲੈ ਕੇ ਆ ਜਿਹੜਾ ਕੁਝ ਤਬਕੇ ਆ ਜਿਹੜੇ ਉਹ ਇਕੱਤਰਤ ਹੁੰਦੇ ਆ, ਇੱਕ ਤਰ੍ਹਾਂ ਦਾ ਢਾਂਚਾ ਬਣਦਾ ਹੈਗਾ। ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਕਿਸਾਨੀ ਅੰਦੋਲਨ ਹੋਇਆ ਤੇ ਉਸ ਅੰਦੋਲਨ ਦੇ ਦੌਰਾਨ ਆ ਜਿਹੜਾ ਜਥੇਬੰਦਕ ਢਾਂਚੇ ਦੀ ਆ ਜਿਹੜੀ ਉਹ ਅਹਿਮੀਅਤ ਨੂੰ ਲੋਕਾਂ ਨੇ ਪਹਿਚਾਨਿਆ ਤੇ ਅੱਜ ਮੈਰੀਟੋਰੀਅਸ ਟੀਚਰਜ਼ ਯੂਨੀਅਨ ਵੱਲੋਂ ਆ ਜਿਹੜਾ ਇੱਕ ਢਾਂਚਾ ਜਿਹੜਾ ਕਨਵੈਨਸ਼ਨ ਕਰਕੇ ਆ ਜਿਹੜਾ ਉਸ ਦਾ ਗਠਨ ਕੀਤਾ ਗਿਆ। ਆਪਾਂ ਸਾਡੇ ਨਾਲ ਇਸ ਆਰਗੇਨਾਈਜੇਸ਼ਨ ਦੇ ਪ੍ਰਧਾਨ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ।
ਅੱਛਾ ਪ੍ਰਧਾਨ ਜੀ, ਅੱਜ ਤੁਸੀਂ ਆਪਣੀ ਮੈਰੀਟੋਰੀਅਸ ਟੀਚਰਜ਼ ਯੂਨੀਅਨ ਇਸ ਦਾ ਗਠਨ ਕੀਤਾ ਹੈਗਾ, ਇੱਕ ਕਨਵੈਨਸ਼ਨ ਕਰਕੇ ਇੱਕ ਢਾਂਚਾ ਜਿਹੜਾ ਉਹ ਖੜ੍ਹਾ ਕੀਤਾ ਹੈਗਾ। ਪਹਿਲਾਂ ਤੁਹਾਡੀ ਜਥੇਬੰਦੀ ਕਿਸ ਤਰੀਕੇ ਦੇ ਨਾਲ ਵਰਕ ਕਰ ਰਹੀ ਸੀਗੀ ਤੇ ਹੁਣ ਕਿਸ ਤਰੀਕੇ ਦੇ ਨਾਲ ਆ ਜਿਹੜਾ ਤੁਸੀਂ ਵਰਕ ਕਰਨਾ ਹੈ?
ਦੇਖੋ, ਮੈਰੀਟੋਰੀਅਸ ਟੀਚਰ ਯੂਨੀਅਨ ਬਣੀ 2016 ਸੀਗੀ। ਅਸੀਂ 2014 'ਚ ਇਹ ਸਕੂਲ ਖੁੱਲ੍ਹਦੇ ਨੇ। ਉਦੋਂ ਤੋਂ ਹੀ ਲਗਾਤਾਰ ਕੰਮ ਕਰ ਰਹੀ ਹੈ, ਪਰ ਇੱਕ ਸਮੇਂ 'ਤੇ ਆ ਕੇ ਕਰੋਨਾ ਤੋਂ ਬਾਅਦ ਇੱਕ ਖੜੋਤ ਦਾ ਸ਼ਿਕਾਰ ਹੋ ਗਏ ਸੀ। ਫਿਰ ਅਸੀਂ ਕੁਛ ਸਾਥੀਆਂ ਨੇ ਮਿਲ ਕੇ ਇੱਕ ਆਰਜੀ ਢਾਂਚਾ ਬਣਾਇਆ, ਜਿਹਦੇ ਵਿੱਚ ਕੋਆਰਡੀਨੇਟਰ ਅੱਡ ਅੱਡ ਥਾਵਾਂ ਤੋਂ ਲਾ ਕੇ ਅਸੀਂ ਉਹਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਅਤੇ ਇੱਕ ਸਾਲ ਮਿਹਨਤ ਕਰਨ ਤੋਂ ਬਾਅਦ ਫਿਰ ਸਾਨੂੰ ਲੱਗਿਆ ਵੀ ਇੱਕ ਟੀਮ ਖੜ੍ਹੀ ਹੋ ਚੁੱਕੀ ਹੈ। ਹੁਣ ਅਸੀਂ ਲੋਕਾਂ ਨੂੰ ਜਿਸ ਤਰ੍ਹਾਂ ਦੀ ਅਸੀਂ ਆਈਡੀਆ ਲੈ ਕੇ ਜਾਣਾ ਚਾਹੁੰਦੇ ਹਾਂ, ਉਹ ਅਸੀਂ ਕਾਫੀ ਹੱਦ ਤੱਕ ਲੈ ਚੁੱਕੇ ਹਾਂ। ਸਾਨੂੰ ਇੱਕ ਸਥਾਈ ਢਾਂਚੇ ਵੱਲ ਵਧਣਾ ਚਾਹੀਦਾ। ਫਿਰ ਅਸੀਂ ਇੱਕ ਸਟੇਟ ਬਾਡੀ ਜਿਹੜੀ ਦਾ ਨਿਰਮਾਣ ਕੀਤਾ ਨਵੀਂ ਦਾ, ਉਹਦੇ ਵਿੱਚ ਪ੍ਰਧਾਨ, ਉਪ ਪ੍ਰਧਾਨ ਅਤੇ ਜਨਰਲ ਸਕੱਤਰ, ਵਿੱਤ ਸਕੱਤਰ ਵਰਗੇ ਅਹੁਦੇ ਲੈ ਕੇ ਇੱਕ ਪ੍ਰੋਪਰ ਯੂਨੀਅਨ ਦਾ ਢਾਂਚਾ ਹੁਣ ਬਣਾਇਆ ਜੀ।
ਸੋ ਟੋਟਲ ਹੁਣ ਪ੍ਰਧਾਨ ਸਮੇਤ ਆ ਜਿਹੜੀ ਕਿੰਨੇ ਮੈਂਬਰੀ ਕਮੇਟੀ ਦਾ ਜਿਹੜਾ ਤੁਸੀਂ ਗਠਨ ਕੀਤਾ ਹੈਗਾ?
ਦੇਖੋ, ਅੱਜ ਇੱਥੇ ਤਾਂ ਚਾਰ ਅਹੁਦਿਆਂ ਦੀ ਅਨਾਉਂਸਮੈਂਟ ਹੋਈ ਹੈ ਅਤੇ ਉਸ ਤੋਂ ਬਿਨਾਂ ਅਸੀਂ ਜਿਹੜੇ ਹੈਗੇ ਨੇ ਮੀਡੀਆ ਸਕੱਤਰ ਨੇ ਅਤੇ ਵੱਖ-ਵੱਖ ਜਿਹੜੇ ਸਾਡੇ ਜ਼ਿਲ੍ਹੇ ਨੇ, ਜਿਵੇਂ 10 ਜ਼ਿਲ੍ਹੇ ਨੇ, ਉੱਥੋਂ ਤੋਂ ਮੀਤ ਪ੍ਰਧਾਨ ਲਵਾਂਗੇ ਅਤੇ ਜੁਆਇੰਟ ਸਕੱਤਰ ਲੈਣੇ ਨੇ। ਉਹ ਅਹੁਦੇ ਅਗਲੇ ਦਿਨਾਂ ਵਿੱਚ ਅਸੀਂ ਜਿਹੜੇ ਅਨਾਉਂਸ ਕਰਨੇ ਨੇ, ਉਹ ਬਣਾਏ ਹੋਏ ਨੇ ਅਤੇ ਪਾਸ ਕੀਤੇ ਹੋਏ ਨੇ, ਉਹ ਉੱਥੇ ਅਨਾਉਂਸ ਕਰ ਦੇਣੇ ਨੇ।
ਅੱਛਾ ਬਾਈ ਜੀ, ਤੁਸੀਂ ਵੀ ਇਸ ਮੈਰੀਟੋਰੀਅਸ ਟੀਚਰਜ਼ ਯੂਨੀਅਨ ਦੇ ਵਿੱਚ ਅੱਜ ਕਨਵੈਨਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ ਹੈਗਾ। ਇਸ ਜਥੇਬੰਦੀ ਦੀਆਂ ਸੈਪਰੇਟ ਡਿਮਾਂਡਸ ਆ ਜਿਹੜੀਆਂ, ਉਹ ਕੀ ਹੈਗੀਆਂ, ਵੱਖਰੀਆਂ ਮੰਗਾਂ ਕੀ ਹੈਗੀਆਂ?
ਮੈਰੀਟੋਰੀਅਸ ਟੀਚਰ ਯੂਨੀਅਨ ਦੀਆਂ ਮੰਗਾਂ ਜਿਹੜੀਆਂ, ਇਹ ਸ਼ੁਰੂ ਤੋਂ ਹੀ ਅਸੀਂ ਜਿਵੇਂ ਉਭਾਰ ਰਹੇ ਹਾਂ, ਇਹਦੇ ਵਿੱਚ ਬੱਚਿਆਂ ਨਾਲ ਸੰਬੰਧਿਤ ਮੰਗਾਂ ਵੀ ਆ, ਅਧਿਆਪਕਾਂ ਨਾਲ ਸੰਬੰਧਿਤ ਮੰਗਾਂ ਵੀ ਆ। ਜੇ ਮੈਂ ਪਹਿਲਾਂ ਬੱਚਿਆਂ ਨਾਲ, ਵਿਦਿਆਰਥੀਆਂ ਨਾਲ ਸੰਬੰਧਿਤ ਮੰਗਾਂ ਦੀ ਗੱਲ ਕਰੀਏ ਤਾਂ ਇਹਨਾਂ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਆ ਰਿਹਾਇਸ਼ੀ ਸਕੂਲ ਹੋਣ ਕਰਕੇ ਇੱਥੇ ਰਹਿੰਦੇ ਆ। 9200 ਦੇ ਲਗਭਗ ਵਿਦਿਆਰਥੀ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਪੜ੍ਹਦੇ ਆ। ਉਹਨਾਂ ਵਿਦਿਆਰਥੀਆਂ ਨੂੰ 2014 ਦੇ ਵਿੱਚ ਜੇਈ, ਨੀਟ ਅਤੇ ਕਲੈਟ ਵਰਗੇ ਵਕਾਰੀ ਟੈਸਟਾਂ ਦੇ ਲਈ ਆਫਲਾਈਨ ਕੋਚਿੰਗ ਦਿੱਤੀ ਜਾਂਦੀ ਸੀ, ਜੋ ਸਮੇਂ-ਸਮੇਂ ਤੇ ਸਰਕਾਰਾਂ, ਕਾਂਗਰਸ ਦੀ ਸਰਕਾਰ ਆਈ, ਉਸਨੇ ਆਨਲਾਈਨ ਕਰ ਦਿੱਤਾ। ਸਿੱਖਿਆ ਕ੍ਰਾਂਤੀ ਦੇ ਫੋਕੇ ਨਾਅਰੇ ਲਾਉਣ ਵਾਲੀ ਸਰਕਾਰ ਆਈ, ਉਸਨੇ ਬਿਲਕੁਲ ਹੀ ਇਸ ਕੋਚਿੰਗ ਤੋਂ ਕਿਨਾਰਾ ਕਰ ਦਿੱਤਾ। ਜਾਂ ਦੂਸਰੀ ਗੱਲ, ਜੇ ਵਿਦਿਆਰਥੀਆਂ ਦੇ ਖਾਣੇ ਦੀ ਗੱਲ ਕਰੀਏ, ਸਾਡੇ ਕੋਲੇ 11ਵੀਂ 12ਵੀਂ ਦੇ ਵਿੱਚ ਵਿਦਿਆਰਥੀ ਆਉਂਦੇ ਆ, ਕਿਸ਼ੋਰ ਅਵਸਥਾ ਦੇ ਵਿੱਚ ਵਿਦਿਆਰਥੀ ਆਉਂਦੇ ਆ, ਉਹਨਾਂ ਨੂੰ ਸੰਤੁਲਿਤ ਭੋਜਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। 2014 ਦੇ ਵਿੱਚ ਇਹਨਾਂ ਬੱਚਿਆਂ ਨੂੰ ਮਿਲਣ ਵਾਲਾ ਖਾਣਾ ਲਗਭਗ 183 ਰੁਪਏ ਸੀ, ਪਰ ਮੌਜੂਦਾ ਸਮੇਂ 2024 ਦੇ ਵਿੱਚ ਘਟਦਾ ਘਟਦਾ ਇਹ ਖਾਣਾ ਲਗਭਗ 80 ਰੁਪਏ ਦੇ ਤੱਕ ਰਹਿ ਗਿਆ। ਇੱਕ ਪਾਸੇ ਸਰਕਾਰ ਬੱਚਿਆਂ ਨੂੰ ਇੰਜੀਨੀਅਰ, ਡਾਕਟਰ ਬਣਾਉਣ ਦੇ ਨਾਅਰੇ ਲਾ ਰਹੀ ਆ, ਦੂਜੇ ਪਾਸੇ ਉਹਨਾਂ ਦੇ ਖਾਣੇ 'ਚੋਂ ਵੀ ਪੈਸੇ ਘਟਾ ਰਹੀ ਆ। ਅਧਿਆਪਕਾਂ ਦੀ ਜੇ ਗੱਲ ਕਰੀਏ, 2014 ਦੇ ਵਿੱਚ ਜਿਹੜੇ ਅਧਿਆਪਕ ਭਰਤੀ ਹੋਏ ਆ, ਇਹ ਅਧਿਆਪਕ ਫੁੱਲ ਗ੍ਰੇਡ ਪੇ ਤੇ ਇਸ਼ਤਿਹਾਰ ਦੇ ਰਾਹੀਂ ਜਿਹੜੇ ਆ ਭਰਤੀ ਹੋਏ ਆ। ਪਰ ਭਰਤੀ ਪ੍ਰਕਿਰਿਆ ਜਿਹੜਾ ਇਹਨਾਂ ਦੀ ਬੜੀ ਟਫ ਸੀ। ਇੱਕ ਟੈਸਟ ਹੁੰਦਾ, ਉਸ ਤੋਂ ਬਾਅਦ ਅਕੈਡਮਿਕ ਸਕੋਰ ਬਣਦਾ, ਉਸ ਤੋਂ ਬਾਅਦ ਇੱਕ ਡੈਮੋ ਹੁੰਦਾ, ਉਸ ਤੋਂ ਬਾਅਦ ਇੱਕ ਇੰਟਰਵਿਊ ਲੈਵਲ ਲੈ ਕੇ ਇਹਨਾਂ ਦੀ ਭਰਤੀ ਹੁੰਦੀ ਹੈ।
ਇਹ ਭਰਤੀ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਵਾਂ ਵੀ ਕੋਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਹੀਂ, ਇਸ ਭਰਤੀ ਇੱਕ ਸਕੂਲ ਦੇ ਵਿੱਚ ਦੋ ਦੋ ਜਾਂ ਚਾਰ ਚਾਰ ਜਿਹੜੇ ਲੈਕਚਰਰ ਆ ਉਹ ਸਿਲੈਕਟ ਹੋਏ ਆ। ਤਾਂ ਉਹਨਾਂ ਅਧਿਆਪਕਾਂ ਨੂੰ ਗ੍ਰੇਡ ਪੇ 'ਤੇ ਰੱਖ ਕੇ ਉਸ ਤੋਂ ਬਾਅਦ ਇਹਨਾਂ ਨੇ ਬੱਝਵੀਂ ਉੱਕੀ ਪੁੱਕੀ ਤਨਖਾਹ ਕੀਤੀ ਗਈ। ਲਿਖਤੀ ਰੂਪ ਦੇ ਵਿੱਚ ਦਿੱਤਾ ਗਿਆ 2015 ਦੇ ਵਿੱਚ ਵੀ ਸਾਲਾਨਾ ਜਿਹੜਾ 3% ਇੰਕਰੀਮੈਂਟ ਦਿੱਤਾ ਜਾਇਆ ਕਰੂਗਾ, ਪਰ ਉਹ ਸਿਰਫ ਦੋ ਵਾਰ ਦਿੱਤਾ ਗਿਆ, ਉਸ ਤੋਂ ਬਾਅਦ ਕੋਈ ਜਿਹੜਾ ਇੰਕਰੀਮੈਂਟ ਨਹੀਂ ਦਿੱਤਾ ਗਿਆ। ਸਾਡੀ ਲਗਾਤਾਰ ਸਰਕਾਰ ਤੋਂ ਇਹ ਮੰਗ ਆ, ਲੜਾਈ ਚੱਲ ਰਹੀ ਹੈ ਸਾਡਾ। ਅੱਜ ਵੀ ਅਸੀਂ ਕਨਵੈਨਸ਼ਨ ਦੇ ਵਿੱਚ ਵੱਖ-ਵੱਖ ਜਥੇਬੰਦੀਆਂ, DTF ਅਧਿਆਪਕ ਜਥੇਬੰਦੀ ਜਿਹੜੀ ਪੰਜਾਬ ਦੇ ਵਿੱਚ ਬਹੁਤ ਵੱਡੀ ਜਥੇਬੰਦੀ ਆ, ਕਿਸਾਨ ਜਥੇਬੰਦੀਆਂ, ਉਹਨਾਂ ਦੇ ਨਾਲ ਇਕੱਤਰ ਹੋ ਕੇ ਅਸੀਂ ਇੱਕ ਸਾਂਝੀ ਕਨਵੈਨਸ਼ਨ ਕੀਤੀ ਆ ਵੀ ਤਾਂ ਜੋ ਅਸੀਂ ਅੱਗੇ ਸਾਂਝੇ ਰੂਪ ਦੇ ਵਿੱਚ ਘੋਲ ਲੜ ਕੇ ਅਧਿਆਪਕਾਂ ਨੂੰ ਅਤੇ ਮੈਰੀਟੋਰੀਅਸ ਸਕੂਲਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਾਈਏ ਤੇ ਬੱਚਿਆਂ ਦੀ ਜਿਹੜੀ ਆ ਪੜ੍ਹਾਈ ਆ ਜਿਹੜੀ ਉਹ ਕੋਚਿੰਗ, ਉਹਨਾਂ ਦਾ ਖਾਣਾ ਵਧੀਆ ਤਰੀਕੇ ਨਾਲ ਅਸੀਂ ਮੁਹੱਈਆ ਕਰਵਾ ਸਕੀਏ।
ਅੱਛਾ, ਸਾਡੇ ਨਾਲ ਡੈਮੋਕ੍ਰੇਟਿਕ ਟੀਚਰ ਫਰੰਟ ਤੋਂ ਵੀ ਆਗੂ ਮੌਜੂਦ ਨੇ ਵਿਕਰਮ ਦੇਵ ਜੀ। ਸਵਾਗਤ ਹੈ ਜੀ ਪਹਿਲਾਂ ਤੁਹਾਡਾ।
ਧੰਨਵਾਦ ਜੀ, ਬਹੁਤ।
ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਅੱਜ ਗਠਨ ਹੋਇਆ ਹੈਗਾ ਜਥੇਬੰਦੀ ਦਾ, ਵੱਖਰੀ ਆਰਗੇਨਾਈਜੇਸ਼ਨ ਆ, ਜੇ ਆਪਾਂ ਦੇਖੀਏ ਤਾਂ ਵੱਖਰੇ ਸਕੂਲਾਂ ਦੀ ਆਰਗੇਨਾਈਜੇਸ਼ਨ ਆ ਮੈਰੀਟੋਰੀਅਸ ਟੀਚਰਜ਼ ਯੂਨੀਅਨ, ਵੱਖਰੇ ਵੱਖਰੇ ਸਕੀਮਾਂ ਨੂੰ ਲੈ ਕੇ ਵੱਖਰੇ ਵੱਖਰੇ ਸਕੂਲ ਬਣਾਏ ਗਏ ਹੈਗੇ ਆ। ਕਿਵੇਂ ਦੇਖਦੇ ਹੋ ਇਹਨਾਂ ਸਕੂਲਾਂ ਦੇ ਨਾਲ ਸਿੱਖਿਆ ਦਾ ਜਿਹੜਾ ਵਿਕਾਸ ਹੋਇਆ ਜਾਂ ਨਹੀਂ ਹੋਇਆਗਾ, ਕਿਵੇਂ ਇਹ ਸਾਰੇ ਢਾਂਚੇ ਨੂੰ ਦੇਖਦੇ ਹੈਗੇ ਆ ਤੁਸੀਂ?
ਦੇਖੋ, ਇਹ ਜਿਹੜੀ ਬਾਈਫਰਕੇਸ਼ਨ ਆ, ਵੰਡ ਆ ਸਕੂਲਾਂ ਦੀ, ਇਸ ਦੇ ਵਿੱਚੋਂ ਵਿਕਾਸ ਹੋਣ ਦੀ ਥਾਂ ਤੇ ਸਗੋਂ ਅਧਿਆਪਕਾਂ ਦਾ ਜਾਂ ਸਟਾਫ ਦਾ ਸ਼ੋਸ਼ਣ ਹੀ ਸਾਹਮਣੇ ਆ ਰਿਹਾ। ਦੂਸਰਾ, ਪਿਛਲੀਆਂ ਸਰਕਾਰਾਂ ਦਾ ਵੀ ਇਹ ਨਹੀਂ ਏਜੰਡਾ ਸੀ ਕਿ ਸਾਰਿਆਂ ਨੂੰ ਬਰਾਬਰ ਤੇ ਜਮਹੂਰੀ ਸਿੱਖਿਆ ਦੇਣੀ ਆ, ਅੱਛੀ ਸਿੱਖਿਆ ਦੇਣੀ ਆ, ਤੇ ਮੌਜੂਦਾ ਸਰਕਾਰ ਦਾ ਵੀ ਇਹੀ ਹਾਲ ਆ। ਤੁਸੀਂ ਗੱਲ ਕੀਤੀ ਸੀ ਕਿ ਸਿੱਖਿਆ ਕ੍ਰਾਂਤੀ ਦੀ, ਦੇਖੋ ਇਹ ਇੱਕ ਐਸੀ ਸਿੱਖਿਆ ਕ੍ਰਾਂਤੀ ਆ ਕਿ ਜਿਸ ਦੇ ਵਿੱਚ ਅਧਿਆਪਕ ਨੇ ਜਿਹੜੇ ਉਹ ਕੱਚੇ ਨੇ। ਤੁਸੀਂ ਚਾਹੇ ਮੈਰੀਟੋਰੀਅਸ ਸਕੂਲ ਵਾਲੇ ਅਧਿਆਪਕ ਨੇ ਜਿਨ੍ਹਾਂ ਦਾ ਅੱਜ ਇੱਥੇ ਪ੍ਰੋਗਰਾਮ ਸੀ, ਚਾਹੇ ਇਹ ਨੇ ਜਾਂ ਹੋਰ ਵੀ ਜਿੰਨੀਆਂ ਵੰਨਗੀਆਂ ਦੇ ਅਧਿਆਪਕ ਨੇ, ਆਦਰਸ਼ ਸਕੂਲ ਨੇ, ਕੰਪਿਊਟਰ ਅਧਿਆਪਕ ਨੇ ਤੇ IERT ਨੇ ਜਾਂ ਹੋਰ ਜਿੰਨੇ ਨੇ, ਤਾਂ ਇਹ ਇੱਕ ਐਸੀ ਸਿੱਖਿਆ ਕ੍ਰਾਂਤੀ ਆ ਕਿ ਜਿਸ ਤੋਂ ਅਧਿਆਪਕ ਹੀ ਅਣਭਿੱਜ ਰਹਿ ਗਏ। ਪਿਛਲੇ ਸਾਲ, ਲਗਭਗ ਅੱਜ ਤੋਂ 1 ਸਾਲ ਪਹਿਲਾਂ, ਸਕੂਲ ਆਫ ਐਮੀਨੈਂਸ ਬੱਦੋਵਾਲ ਲੁਧਿਆਣੇ ਦੇ ਵਿੱਚ ਆ, ਉੱਥੇ ਇਹਨਾਂ ਦੀਆਂ ਨਲਾਇਕੀਆਂ ਕਰਕੇ ਛੱਤ ਗਿਰਦੀ ਆ ਸਟਾਫ ਰੂਮ ਦੀ ਤੇ ਇੱਕ ਅਧਿਆਪਕਾ ਦੀ ਮੌਤ ਹੁੰਦੀ ਆ ਤੇ ਬਾਕੀ ਤਿੰਨ ਜ਼ਖਮੀ ਹੁੰਦੇ ਨੇ। ਉਹ ਘਟਨਾ ਵਾਪਰੀ ਨੂੰ 1 ਸਾਲ ਹੋ ਗਿਆ ਆ ਤੇ ਹੁਣ ਖਬਰ ਇਹ ਆਈ ਆ ਕਿ ਉਹ ਸਕੂਲ ਜਿਹੋ ਜਿਹਾ 1 ਸਾਲ ਪਹਿਲਾਂ ਸੀ ਢੱਠਿਆ ਹੋਇਆ, ਉਹੋ ਜਿਹਾ ਹੀ ਅੱਜ ਆ। ਤਾਂ ਇਸ ਕਰਕੇ ਇਹ ਕਿਹੋ ਜਿਹੀ ਸਿੱਖਿਆ ਕ੍ਰਾਂਤੀ ਆ ਜਿਹੜੀ ਅਧਿਆਪਕਾਂ ਨੂੰ ਖਾ ਰਹੀ ਆ, ਅਧਿਆਪਕਾਂ ਨੂੰ ਪੱਕਾ ਰੁਜ਼ਗਾਰ ਦੇਣ ਦੀ ਥਾਂ ਤੇ ਉਹਨਾਂ ਨੂੰ ਲਗਾਤਾਰ ਕੱਚਾ ਰੱਖ ਰਹੀ ਆ। ਤੁਸੀਂ ਇਹ ਦੇਖੋ ਕਿ ਹੁਣ ਸਾਡੇ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਵਿੱਚ ਜੇ ਵਾਕਈ ਸਿੱਖਿਆ ਕ੍ਰਾਂਤੀ ਹੁੰਦੀ, ਅਧਿਆਪਕਾਂ ਉੱਪਰ ਤਾਂ ਕੁਝ ਨਹੀਂ ਇਸ ਦਾ ਅਸਰ ਹੋਇਆ, ਇਸ ਦਾ ਅਸਰ ਸਿੱਖਿਆ ਉੱਪਰ ਵੀ ਨਹੀਂ ਹੋਇਆ। ਸਿੱਖਿਆ ਸਗੋਂ ਪਹਿਲਾਂ ਨਾਲੋਂ ਵੀ ਗਰਕ ਗਈ ਕਿ ਪਹਿਲਾਂ ਤਾਂ ਇਹਨਾਂ ਨੇ ਇੱਕ ਮਿਸ਼ਨ ਸਮਰੱਥ ਲਿਆਂਦਾ, ਉਸ ਦੇ ਵਿੱਚ ਜਿਹੜੇ ਇੰਟੈਲੀਜੈਂਟ ਬੱਚੇ ਨੇ ਜਾਂ ਜਿਹੜੇ ਕੋਈ ਚੰਗਾ ਪੜ੍ਹ ਸਕਦੇ ਨੇ, ਉਹਨਾਂ ਲਈ ਕੁਝ ਵੀ ਚੈਲੰਜਿੰਗ ਨਹੀਂ ਹੈਗਾ ਸੀ। ਤੇ ਉਸ ਦੇ ਵਿੱਚ ਬਿਲਕੁਲ ਇਹ ਕਹਿ ਦਈਏ ਕਿ ਬਿਲਕੁਲ ਆਸਾਨ ਸਿਲੇਬਸ ਆ ਜਿਹੜਾ ਉਹ ਕਰਵਾਇਆ ਗਿਆ ਤੇ ਜਿਹੜਾ ਉਹਨਾਂ ਦਾ ਰੈਗੂਲਰ ਸਿਲੇਬਸ ਆ ਉਹ ਰੋਕ ਲਿਆ ਗਿਆ। ਤੇ ਹੁਣ ਸਕੂਲਾਂ ਦੇ ਵਿੱਚ ਇੱਕ ਕੰਪੀਟੈਂਸੀ ਇਨਹੈਂਸਮੈਂਟ ਟੈਸਟ ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ ਕਿ ਹਰ 15 ਦਿਨ ਬਾਅਦ ਇੱਕ ਟੈਸਟ ਹੋਊਗਾ, ਇੱਕ ਸਰਵੇ ਹੋਣਾ ਕਿ ਉਸ ਦੀ ਤਿਆਰੀ ਕਰਨੀ ਆ। ਇਹੀ ਕੁਝ ਪਿਛਲੀ ਸਰਕਾਰ ਦੇ ਵਿੱਚ ਜਦੋਂ ਕ੍ਰਿਸ਼ਨ ਕੁਮਾਰ ਹੁੰਦਾ ਸੀ, ਉਹ ਕਰਵਾਉਂਦਾ ਹੁੰਦਾ ਸੀ ਕਿ ਇੱਕ ਨੈਸ ਆ, ਨੈਸ਼ਨਲ ਅਚੀਵਮੈਂਟ ਸਰਵੇ, ਉਹਦੀ ਆਪਾਂ ਤਿਆਰੀ ਕਰਾਉਣੀ ਆ, ਬੱਚਿਆਂ ਨੂੰ ਰੱਟੇ ਲਗਾ ਦੇਣੇ ਨੇ ਕਿ ਸਰਵੇ ਵਧੀਆ ਹੋ ਜਾਵੇ। ਬਈ ਤੁਸੀਂ ਸਰਵੇ ਦੇ ਵਿੱਚ ਵਧੀਆ ਕਰ ਲਓਗੇ, ਪਰ ਨਾ ਤਾਂ ਤੁਹਾਡੇ ਬੱਚਿਆਂ ਦੀ ਸਿੱਖਿਆ ਜਿਹੜੀ ਆ ਉਹ ਚੰਗੀ ਹੋਣੀ ਆ, ਨਾ ਇੱਥੋਂ ਦੇ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਪੱਕਾ ਰੁਜ਼ਗਾਰ, ਪੱਕੀ ਪੈਨਸ਼ਨ ਤੇ ਬਾਕੀ CSR ਵਾਲੀਆਂ ਸਹੂਲਤਾਂ ਉਹ ਮਿਲਣੀਆਂ ਨੇ। ਫਿਰ ਇਸ ਕਰਕੇ ਇਹੋ ਜਿਹੇ ਨੰਬਰ 1 ਜਾਂ ਇਹੋ ਜਿਹੇ ਨੰਬਰ 2 ਦਾ ਕੀ ਫਾਇਦਾ ਹੋਊਗਾ? ਸਾਨੂੰ ਲੱਗਦਾ ਵੀ ਖੋਖਲੀਆਂ ਗੱਲਾਂ ਨੇ, ਕੋਈ ਸਿੱਖਿਆ ਕ੍ਰਾਂਤੀ ਦਾ ਇਹਨਾਂ ਦਾ ਕੋਈ ਏਜੰਡਾ ਨਹੀਂ ਹੈਗਾ। ਸਿਰਫ ਤੇ ਸਿਰਫ ਇਹ ਆ ਕਿ ਇਹਦੇ ਸਿਰ ਤੇ ਚਾਰ ਵੋਟਾਂ ਜੇ ਅਸੀਂ ਲੈ ਸਕਦੇ ਹਾਂ, ਉਹ ਕਿਸੇ ਤਰੀਕੇ ਲੈ ਲਈਏ।
ਜੀ। ਅੱਛਾ ਪ੍ਰਧਾਨ ਜੀ, ਪਿਛਲੇ ਦਿਨੀਂ ਦੇਖਿਆ ਵੀ 8 ਜੋ ਨਾਮੀ ਕਾਲਜ ਸੀਗੇ ਉਹ ਪ੍ਰਾਈਵੇਟ ਕਰਨ ਦਾ ਨੋਟੀਫਿਕੇਸ਼ਨ ਆਇਆ ਤੇ ਲੰਬੇ ਸਮੇਂ ਤੋਂ ਕੁਝ ਜਥੇਬੰਦੀਆਂ ਜਿਹੜੀਆਂ ਉਹ ਨਵੀਂ ਸਿੱਖਿਆ ਨੀਤੀ ਦਾ ਵੀ ਜਿਹੜਾ ਵਿਰੋਧ ਕਰ ਰਹੀਆਂ ਹੈਗੀਆਂ। ਵਿਦਿਆਰਥੀ ਲਹਿਰ ਦੇ ਅੱਗੇ ਤੇ ਮੁਲਾਜ਼ਮ ਲਹਿਰ ਦੇ ਅੱਗੇ, ਖਾਸ ਤੌਰ ਦੇ ਉੱਤੇ ਅਧਿਆਪਕ ਲਹਿਰ ਦੇ ਅੱਗੇ ਵੱਡੀਆਂ ਸਮੱਸਿਆਵਾਂ ਹੈਗੀਆਂ, ਵੱਡੇ ਪੱਧਰ ਦੇ ਉੱਤੇ ਲੜਨ ਦੀ ਜ਼ਰੂਰਤ ਆ। ਅੱਜ ਨਵੀਂ ਆਰਗੇਨਾਈਜੇਸ਼ਨ ਇਸ ਦਾ ਵੀ ਗਠਨ ਹੋਇਆ, ਤੁਹਾਡੇ ਨਾਲ ਹੀ ਹੋਇਆ। ਤੁਹਾਨੂੰ ਲੱਗਦਾ ਹੈਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਆਰਗੇਨਾਈਜੇਸ਼ਨਾਂ ਜਿੰਨੇ ਵੱਡੇ ਚੈਲੰਜ ਹੈਗੇ ਆ ਉਹਨਾਂ ਦੇ ਨਾਲ ਨਜਿੱਠ ਪਾਉਣਗੀਆਂ? ਕਿਸ ਤਰ੍ਹਾਂ ਦਾ ਭਵਿੱਖ ਦੇਖਦੇ ਹੈਗੇ ਆ ਮੁਲਾਜ਼ਮ ਲਹਿਰ ਦਾ ਤੇ ਵਿਦਿਆਰਥੀ ਲਹਿਰ ਦਾ?
ਦੇਖੋ, ਇਸ ਤਰ੍ਹਾਂ ਕਿ ਇੱਕ ਤਾਂ ਇਹ ਜਥੇਬੰਦੀ ਕੋਈ ਨਵੀਂ ਜਥੇਬੰਦੀ ਨਹੀਂ ਹੈਗੀ, ਜਥੇਬੰਦੀ ਪਹਿਲਾਂ ਹੀ ਸੀ। ਅੱਜ ਇਹਨਾਂ ਨੇ ਇੱਕ ਪ੍ਰੋਪਰ ਚੋਣ ਕਰਕੇ ਇੱਕ ਪੱਕਾ ਢਾਂਚੇ ਦਾ ਐਲਾਨ ਕੀਤਾ। ਲੜ ਬਹੁਤ ਸਾਲਾਂ ਤੋਂ ਰਹੇ ਨੇ, ਜਦੋਂ ਦਾ ਮੈਰੀਟੋਰੀਅਸ ਸਕੂਲ ਹੋਂਦ 'ਚ ਆਏ ਨੇ, ਹੋਂਦ 'ਚ ਆਉਣ ਤੋਂ ਬਾਅਦ ਇਹਨਾਂ ਦੀ ਭਰਤੀ ਹੁੰਦੀ ਆ ਤੇ ਇਹ ਆਪਣੀ ਸਮਝ ਦੇ ਅਨੁਸਾਰ ਸਮਝ ਨੂੰ ਵਿਕਸਿਤ ਕਰਦੇ ਹੋਏ ਲਗਾਤਾਰ ਲੜ ਰਹੇ ਨੇ। ਤੇ ਸਾਨੂੰ ਲੱਗਦਾ ਵੀ ਇਸ ਪ੍ਰਬੰਧ ਦੇ ਖਿਲਾਫ ਜੇ ਲੜਨਾ ਤਾਂ ਉਹ ਜਥੇਬੰਦ ਹੋਣਾ ਪੈਣਾ, ਤੇ ਉਹ ਜਥੇਬੰਦ ਹੋਣ ਦੇ ਵਿੱਚ ਜਿੰਨਾ ਅਸੀਂ ਕੋਈ ਭਰਾਤਰੀ ਸਹਿਯੋਗ ਪਾ ਸਕਦੇ ਹਾਂ, ਉਹ ਪਹਿਲਾਂ ਵੀ ਪਾਉਂਦੇ ਰਹੇ ਹਾਂ, ਅੱਗੇ ਵੀ ਪਾਉਂਦੇ ਰਹਾਂਗੇ। ਦੂਜਾ ਦੇਖੋ, ਚੈਲੰਜ ਵਾਕਈ ਵੱਡੇ ਨੇ, ਚੈਲੰਜ ਏਡੇ ਵੱਡੇ ਨੇ ਨਵੀਂ ਸਿੱਖਿਆ ਨੀਤੀ ਦੇ ਰੂਪ ਦੇ ਵਿੱਚ ਕਿ ਇੱਥੋਂ ਦੇ ਸਿਲੇਬਸਾਂ ਦੀ ਜਿਹੜੀ ਭੰਨ ਤੋੜ ਆ ਉਹ NCERT ਨੇ ਕਰ ਲਈ ਆ, ਉਹਨਾਂ ਨੇ ਛਾਂਗ ਛੰਗਾਈ ਕਰ ਲਈ ਤੇ ਹੁਣ ਬਹੁਤ ਸਾਰਾ ਕੁਝ ਜਿਹੜਾ ਗੈਰ ਵਿਗਿਆਨਕ ਆ, ਗੈਰ ਉਸਾਰੂ ਆ, ਉਹ ਪਿਛਾਂਹ ਖਿੱਚੂ ਆ, ਉਹ ਸਾਰਾ ਕੁਝ ਉਹ ਲੈ ਕੇ ਆ ਰਹੇ ਨੇ। ਤੇ ਉਸੇ ਦੇ ਤਰਜ਼ ਦੇ ਉੱਪਰ ਪੰਜਾਬ ਸਰਕਾਰ ਆ ਜਿਹੜੀ, ਉਸ ਦਾ ਜਿਹੜਾ ਸਿੱਖਿਆ ਬੋਰਡ ਆ, ਉਸੇ ਦੇ ਤਰਜ਼ ਉੱਪਰ ਆਪਣੀਆਂ ਜਿਹੜੀਆਂ ਕਿਤਾਬਾਂ ਨੇ ਉਹਨਾਂ ਦੇ ਸਿਲੇਬਸ ਤਬਦੀਲ ਕਰ ਰਿਹਾ ਤੇ ਬਹੁਤ ਕੁਝ ਸਾਹਮਣੇ ਆ ਜਾਣਾ। ਤੇ ਇਸੇ ਢੰਗ ਨਾਲ ਢਾਂਚਾ ਵੀ ਲਗਾਤਾਰ ਜਿਹੜਾ ਇਹ ਢਾਹ ਰਹੇ ਨੇ। ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕੋ ਚਾਰ ਦੀਵਾਰੀ ਦੇ ਵਿੱਚ ਜਿਹੜੇ ਸਕੂਲ ਨੇ ਉਹਨਾਂ ਦੀ ਮਰਜਿੰਗ ਦਾ ਜਿਹੜਾ ਪ੍ਰੋਜੈਕਟ ਆ ਉਹ ਸ਼ੁਰੂ ਕਰ ਲਿਆ। ਬਾਕੀ ਆ ਸਾਰਾ ਕੁਝ ਨਵੀਂ ਸਿੱਖਿਆ ਨੀਤੀ ਵਾਲਾ PM ਸ਼੍ਰੀ ਹੋ ਗਿਆ ਜਾਂ ਹੋਰ, ਪਰ ਇਸ ਦੇ ਵਿੱਚ ਇੱਕ ਇਹ ਵੀ ਪੱਖ ਆ ਕਿ ਉਸ ਦੇ ਮੁਕਾਬਲੇ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਅਧਿਆਪਕਾਂ ਦੀਆਂ ਜਾਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਉਹ ਆਰਥਿਕਤਾਵਾਦ ਦਾ ਵੀ ਸ਼ਿਕਾਰ ਨੇ। ਉਹਨਾਂ ਨੂੰ ਐ ਲੱਗਦਾ ਕਿ ਸ਼ਾਇਦ ਸਿਰਫ ਤੇ ਸਿਰਫ ਆਰਥਿਕ ਮੰਗਾਂ ਦੇ ਉੱਪਰ ਲੜ ਕੇ ਅਸੀਂ ਬਚ ਜਾਵਾਂਗੇ।
ਡੀਟੀਐਫ ਦੀ ਸਮਝ ਆ ਵੀ ਇਸ ਤਰੀਕੇ ਨਾਲ ਬਚਿਆ ਨਹੀਂ ਜਾਣਾ। ਜੇ ਸਕੂਲਾਂ ਦੀ ਮਰਜਿੰਗ ਹੋਊ, ਸਕੂਲਾਂ ਦੀ ਗਿਣਤੀ ਘਟੂਗੀ, ਜੇ ਸਿੱਖਿਆ ਦਾ ਉਜਾੜਾ ਹੋਊਗਾ, ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਹਵਾ ਦੇ ਵਿੱਚ ਨਹੀਂ ਪੂਰੀਆਂ ਹੋ ਜਾਣੀਆਂ। ਜੇ ਇਹ ਸਿੱਖਿਆ ਵਿਭਾਗ ਬਚੂਗਾ ਤਾਂ ਸਾਡੀਆਂ ਮੰਗਾਂ ਪੂਰੀਆਂ ਹੋਣ ਵੱਲ ਵਧਣਗੀਆਂ ਨਾ। ਇਸ ਕਰਕੇ ਮੁਲਾਜ਼ਮਾਂ ਅਧਿਆਪਕਾਂ ਦੇ ਵਿੱਚ ਜਿਹੜਾ ਇਹ ਆਰਥਿਕਤਾਵਾਦੀ ਘੋਣਾ ਜਿਹੜੀ, ਅਸੀਂ ਉਸ ਦੇ ਖਿਲਾਫ ਵੀ ਫਾਈਟ ਕਰ ਰਹੇ ਹਾਂ। ਉਸ ਦੇ ਲਈ ਵਿਚਾਰਧਾਰਕ ਮਜ਼ਬੂਤੀ ਦੇ ਲਈ ਕਨਵੈਨਸ਼ਨਾਂ, ਸੈਮੀਨਾਰ, ਸਕੂਲਿੰਗ ਉਹ ਸਾਰਾ ਲਗਾਉਣੇ ਆ। ਤੇ ਅੱਜ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਕਿ ਕੱਚੇ ਅਧਿਆਪਕਾਂ ਦੇ ਵਿੱਚੋਂ ਮੈਰੀਟੋਰੀਅਸ ਟੀਚਰ ਯੂਨੀਅਨ ਨੇ ਇਸ ਗੱਲ ਦੀ ਪਹਿਲ ਕੀਤੀ ਆ ਕਿ ਇਹਨਾਂ ਨੇ ਆਪਣੀ ਚੋਣ ਵੀ ਕਰਨ ਦੇ ਲਈ ਕਨਵੈਨਸ਼ਨ ਐਲਾਨ ਕੀਤੀ, ਕਨਵੈਨਸ਼ਨ ਦੇ ਵਿੱਚ ਅਨਾਉਂਸ ਕੀਤਾ ਇੱਥੇ। ਤੇ ਦੂਸਰਾ ਇੱਥੇ ਜਿਹੜੀ ਚਰਚਾ ਕੀਤੀ ਆ, ਇਹ ਚਰਚਾ ਜਿਹੜੀ ਆ ਇਹ ਹਰੇਕ ਜਥੇਬੰਦੀ 'ਚ ਚੱਲਣੀ ਚਾਹੀਦੀ ਆ, ਕਿਉਂਕਿ ਜੇ ਇਹ ਚਰਚਾ ਚੱਲੂਗੀ ਉਸੇ ਦੇ ਵਿੱਚੋਂ ਸਿੱਖ ਕੇ ਅਸੀਂ ਅੱਗੇ ਵਧ ਸਕਾਂਗੇ। ਇਹ ਸਾਨੂੰ ਲੱਗਦਾ ਵੀ ਇਹ ਇੱਕ welcome sign ਆ ਤੇ ਅਸੀਂ ਇੱਥੇ ਸੁਝਾਅ ਵੀ ਦਿੱਤਾ ਤੇ ਸਾਥੀਆਂ ਨੇ ਮੰਨਿਆ ਵੀ ਆ ਕਿ ਪੰਜਾਬ ਦੇ ਵਿੱਚ ਦੇਖੋ ਜਿੰਨੇ ਵੀ ਕੱਚੇ ਅਧਿਆਪਕਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇਕਜੁੱਟ ਹੋਣਾ ਪੈਣਾ। ਇਕਜੁੱਟ ਇਸ ਕਰਕੇ ਹੋਣਾ ਪੈਣਾ ਕਿ ਇਹ ਪਹਿਲਾਂ ਨਾਲੋਂ ਵੀ ਇਹ ਕਹਿ ਦਈਏ ਕਿ ਮਾੜੀ ਸਰਕਾਰ ਆ, ਪਹਿਲਾਂ ਨਾਲੋਂ ਵੀ ਅਧਿਆਪਕਾਂ ਦੀਆਂ ਜਿਹੜੇ ਹੱਕਾਂ ਨੇ ਉਹਨਾਂ ਦੇ ਉੱਪਰ ਵੱਡਾ ਡਾਕਾ ਮਾਰਨ ਵਾਲੀ ਸਰਕਾਰ ਆ, ਇਸ ਦੇ ਖਿਲਾਫ ਵੀ ਲੜ ਕੇ ਕੋਈ ਪ੍ਰਾਪਤ ਹੋ ਸਕਦਾ।
ਜੀ। ਅੱਛਾ ਪ੍ਰਧਾਨ ਜੀ, ਆਉਣ ਵਾਲੇ ਭਵਿੱਖ ਦੇ ਵਿੱਚ, ਨੇੜੇ ਭਵਿੱਖ ਦੇ ਵਿੱਚ ਕੋਈ ਅੱਜ ਐਕਸ਼ਨ ਦਾ ਅਨਾਉਂਸ ਕੀਤਾ ਹੈਗਾ ਜਾਂ ਹਲੇ ਆਉਣ ਵਾਲੇ ਸਮੇਂ ਦੇ ਵਿੱਚ ਅਨਾਉਂਸ ਕਰੋਗੇ ਕੋਈ?
ਨਹੀਂ, ਅਸੀਂ ਅੱਜ ਸਟੇਜ ਤੋਂ ਅਨਾਉਂਸ ਕਰ ਚੁੱਕੇ ਹਾਂ। ਪੰਜਾਬ ਦੇ ਪਿਛਲੇ ਵਿੱਤ ਮੰਤਰੀਆਂ ਦੀ ਪੈੜ 'ਤੇ ਚੱਲਦਾ ਹੋਇਆ ਮੌਜੂਦਾ ਵਿੱਤ ਮੰਤਰੀ ਹਰਪਾਲ ਚੀਮਾ ਉਸੇ ਤਰ੍ਹਾਂ ਹੀ ਮੁਲਾਜ਼ਮਾਂ ਨਾਲ ਧੱਕਾ ਕਰ ਰਿਹਾ ਜਿਵੇਂ ਪੁਰਾਣੇ ਵਿੱਤ ਮੰਤਰੀਆਂ ਨੇ ਕੀਤਾ ਸੀ। ਉਹਦਾ ਨਤੀਜਾ ਸਾਡੇ ਸਾਹਮਣੇ ਆ। 10 ਸਾਲਾਂ ਵਿੱਚ ਸਿਰਫ ਦੋ ਸਾਡੇ ਜਿਹੜੇ ਸਾਲਾਨਾ ਵਾਧੇ ਨੇ ਉਹ ਹੋਏ ਨੇ ਅਤੇ ਉਹ ਸਾਲਾਨਾ ਵਾਧਿਆਂ 'ਤੇ ਕੱਟ ਹੈ। ਅਤੇ ਹੁਣ ਲਗਾਤਾਰ ਮੀਟਿੰਗਾਂ ਤੋਂ ਬਾਅਦ ਵੀ ਉਹ ਇਸ ਗੱਲ ਵਿੱਚ ਜਿਹੜੀਆਂ ਗਲਤੀਆਂ ਮੁਲਾਜ਼ਮਾਂ ਦੀਆਂ ਨਹੀਂ ਅਫਸਰਸ਼ਾਹੀ ਦੀਆਂ ਨੇ, ਉਹ ਟੈਕਨੀਕਲ ਗਲਤੀਆਂ ਦਾ ਸੰਤਾਪ ਅਸੀਂ ਭੋਗ ਰਹੇ ਹਾਂ। ਅਤੇ ਸਾਡਾ ਸਭ ਤੋਂ ਪਹਿਲਾ ਜਿਹੜਾ ਐਕਸ਼ਨ ਉਸ ਵਿੱਤ ਮੰਤਰੀ ਦੇ ਖਿਲਾਫ ਹੋਣਾ। ਅਸੀਂ ਪੰਜਾਬ ਭਰ ਵਿੱਚ ਉਹਦਾ ਘਿਰਾਓ ਕਰਨਾ, ਜਿੱਥੇ ਉਹਦੇ ਪ੍ਰੋਗਰਾਮ ਹੋਣਗੇ ਅਸੀਂ ਉਹਦੇ ਘਰ ਦੇ ਘਿਰਾਓ ਕਰਾਂਗੇ। ਉਹ ਇੱਥੇ ਹਲਕਿਆਂ ਵਿੱਚ ਪ੍ਰਚਾਰ ਕਰਨ ਆਊਗਾ ਜਿਮਨੀ ਚੋਣਾਂ ਵਿੱਚ, ਅਸੀਂ ਉੱਥੇ ਬਰਾਬਰ ਉਹਦਾ ਕੂੜ ਪ੍ਰਚਾਰ ਕਰਾਂਗੇ ਵੀ ਉਹਨੇ ਇਸ ਤਰ੍ਹਾਂ ਸਾਡੇ ਮੁਲਾਜ਼ਮਾਂ ਦੇ ਹੱਕ ਮਾਰੇ ਨੇ। ਸਾਡਾ ਪਹਿਲਾ ਐਕਸ਼ਨ ਤਾਂ ਇਹੀ ਹੋਊਗਾ। ਸਾਡੇ ਜਿਹੜੀ ਰੈਗੂਲਰ ਹੋਣ ਦੀ ਮੰਗ ਉਹ ਤਾਂ ਸਥਾਈ ਮੰਗ ਹੈਗੀ ਆ, ਉਹਦੇ ਲਈ ਲੜਾਈ ਚੱਲਣੀ ਆ, ਪਰ ਜਿਹੜਾ ਸਾਡਾ ਬਿਲਕੁਲ ਬੁਨਿਆਦੀ ਹੱਕ ਹੈ ਉਹਨੂੰ ਮਾਰਨ ਵਾਲੇ ਵਿੱਤ ਮੰਤਰੀ ਦਾ ਵਿਰੋਧ ਅਸੀਂ ਸਭ ਤੋਂ ਪਹਿਲਾਂ ਕਰਾਂਗੇ।